ਹੈਲੋ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਬਾਲ ਵਿਕਾਸ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਫੁੱਲ ਫਾਰਮ ਪੁੱਛੀ ਜਾ ਰਹੀ ਹੈ ICIDH। ICIDH ਦਾ ਪੂਰਨ ਰੂਪ ਕੀ ਹੈ? ਸਟੈਟਿਕ ਬੇਸਡ ਪ੍ਰਸ਼ਨ ਹੈ, ਸੋ ਇਸ ਕਰਕੇ ਮੈਂ ਤੁਹਾਨੂੰ ਇਹਦਾ ਸਹੀ ਜਵਾਬ ਹੀ ਦੱਸੂੰਗਾ। ਐਂਡ ਸਾਰੀਆਂ ਆਪਸ਼ਨਾਂ ਦੇ ਵਿੱਚ ਤੁਹਾਨੂੰ ਮਾਈਨਰ ਮਾਈਨਰ ਫਰਕ ਦੇਖਣ ਨੂੰ ਮਿਲੇਗਾ, ਜਿਵੇਂ ਕਿ ਪਹਿਲੀ ਆਪਸ਼ਨ ਵਿੱਚ ਲਿਖਿਆ ਹੋਇਆ Indian Classification of Impairment, Disabilities and Handicaps। ਦੂਸਰੀ ਆਪਸ਼ਨ ਦੇ ਵਿੱਚ ਸਾਰੀ ਚੀਜ਼ ਸੇਮ ਹੈ, ਬਸ ਇੱਥੇ ਫੋਰ ਲੱਗ ਗਿਆ। ਤੀਸਰੀ ਆਪਸ਼ਨ ਹੈ International Classification for Impairment, Disabilities and Handicaps and fourth option ਦੇ ਵਿੱਚ ਇਹਨਾਂ ਨੇ ਫੋਰ ਦੀ ਜਗ੍ਹਾ ਆਫ ਲਗਾਤਾ। ਐਂਡ ਇਹੀ ਤੁਹਾਡਾ ਸਹੀ ਜਵਾਬ ਹੈ, ਆਪਸ਼ਨ ਨੰਬਰ ਡੀ। ICIDH ਦੀ ਫੁੱਲ ਫਾਰਮ ਯਾਦ ਕਰ ਲਿਓ। ਜੇ ਇਹੋ ਜਿਹਾ ਫੁੱਲ ਫਾਰਮ ਵਾਲਾ ਕੁਐਸਚਨ ਆਇਆ ਤਾਂ 150 ਨੰਬਰਾਂ ਦੇ ਪੇਪਰ ਵਿੱਚੋਂ ਇੱਕ ਅੱਧਾ ਪ੍ਰਸ਼ਨ ਹੋ ਸਕਦਾ ਆ, ਜ਼ਿਆਦਾ ਪ੍ਰਸ਼ਨ ਨਹੀਂ ਆਉਂਦੇ। ਸੋ ਇਹੋ ਜਿਹਾ ਪ੍ਰਸ਼ਨ ਦੇਖ ਕੇ ਤੁਸੀਂ ਘਬਰਾਉਣਾ ਵੀ ਬਿਲਕੁਲ ਨਹੀਂ ਹੈ। ਐਂਡ ਆਪਸ਼ਨ ਨੰਬਰ ਡੀ ਨੂੰ ਕਰ ਲਿਓ ਟਿਕ ਕਿ International Classification of Impairment, Disabilities and Handicaps, option number D is right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ, Identity versus role confusion happens in। ਪਹਿਚਾਨ ਬਨਾਮ ਭੂਮਿਕਾ ਉਲਝਣ ਦੀ ਧਾਰਨਾ ਕਿਹੜੀ ਅਵਸਥਾ ਵਿੱਚ ਹੁੰਦੀ ਹੈ? ਅਰਲੀ ਚਾਈਲਡਹੁੱਡ ਸਟੇਜ, ਆਰੰਭਿਕ ਬਾਲ ਅਵਸਥਾ ਵਿੱਚ। ਆਪਸ਼ਨ ਬੀ ਐਡੋਲਸੈਂਟ ਸਟੇਜ, ਕਿਸ਼ੋਰ ਅਵਸਥਾ ਵਿੱਚ। ਚਾਈਲਡਹੁੱਡ, ਬਾਲ ਅਵਸਥਾ ਵਿੱਚ। ਮਿਡਲ ਚਾਈਲਡਹੁੱਡ, ਮੱਧ ਬਾਲ ਅਵਸਥਾ ਦੇ ਵਿੱਚ। ਇਹ ਇੱਕ ਥਿਊਰੀ ਹੈਗੀ ਆ, ਐਰਿਕ ਐਰਿਕਸਨ ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਊਗਾ। ਪਹਿਲਾਂ ਮੈਂ ਇਹਦਾ ਸਹੀ ਜਵਾਬ ਦੱਸ ਦਿੰਨਾ ਆ। ਆਪਸ਼ਨ ਨੰਬਰ ਬੀ ਇਹਦਾ ਜਵਾਬ ਸਹੀ ਹੋਊਗਾ। ਆਪਸ਼ਨ ਬੀ ਜਵਾਬ ਇਹਦਾ ਸਹੀ ਕਿਉਂ ਹੈ ਜੀ, ਇਹਦੇ ਬਾਰੇ ਵੀ ਤੁਸੀਂ ਦੇਖ ਸਕਦੇ ਹੋ। ਜਿਹੜਾ ਟੇਬਲ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤਾ ਹੋਇਆ, ਇੱਥੇ ਤੁਸੀਂ ਦੇਖ ਸਕਦੇ ਹੋ, ਐਰਿਕ ਐਰਿਕਸਨ ਦੀ ਇੱਕ ਥਿਊਰੀ ਹੈਗੀ ਆ, ਡਿਵੈਲਪਮੈਂਟ ਦੀ ਥਿਊਰੀ ਹੈਗੀ ਆ, ਜਿਹਨੂੰ ਤੁਸੀਂ ਸਾਈਕੋ ਸੋਸ਼ਲ ਡਿਵੈਲਪਮੈਂਟ ਥਿਊਰੀ ਕਹਿੰਦੇ ਹੋ। ਇਸ ਟੇਬਲ ਤੇ ਨਿਗਾਹ ਮਾਰੋਗੇ ਤਾਂ ਤੁਹਾਨੂੰ 8 ਸਟੇਜਸ ਦੇਖਣ ਨੂੰ ਮਿਲਣਗੀਆਂ। ਨੇਮ ਤੁਸੀਂ ਦੇਖ ਸਕਦੇ ਹੋ, ਏਜ ਰੇਂਜ ਦੇਖ ਸਕਦੇ ਹੋ। ਗੱਲ ਉਹਨਾਂ ਨੇ ਕੀਤੀ ਸੀਗੀ ਆਇਡੈਂਟੀਟੀ ਵਰਸਸ ਰੋਲ ਕਨਫਿਊਜ਼ਨ ਦੀ, ਕਿ ਇਹ ਜਿਹੜੀ ਸਟੇਜ ਹੈਗੀ ਆ, ਇਹ ਕਿਹੜੀ ਏਜ ਕੈਟਾਗਰੀ ਦੀ ਸਟੇਜ ਹੈਗੀ ਆ। 12 ਤੋਂ 18 ਉਮਰ ਤੱਕ ਦਾ ਜਿਹੜਾ ਸਮਾਂ ਹੈਗਾ ਜੀ, ਉਹਨੂੰ ਤੁਸੀਂ ਐਡੋਲੈਸੈਂਸ ਏਜ ਕਹਿੰਦੇ ਹੋ। ਤੇ ਆਪਸ਼ਨ ਨੰਬਰ ਇਹੀ ਜਵਾਬ ਤੁਹਾਡਾ ਸਹੀ ਸੀ, ਐਡੋਲੈਸੈਂਟ ਏਜ। ਐਂਡ ਦੋਸਤੋ, ਇਸ ਪੇਜ ਦਾ ਸਕਰੀਨਸ਼ਾਟ ਲੈ ਲਿਓ, ਨਿਗਾਹ ਮਾਰ ਲਿਓ, ਕੁਝ ਚੀਜ਼ਾਂ ਨੇ ਯਾਦ ਕਰ ਲਿਓ, ਕਿਉਂਕਿ ਨੈਕਸਟ ਟਾਈਮ ਹੋ ਸਕਦਾ ਆ ਬਾਕੀ ਦੀਆਂ ਸਟੇਜਸ ਦੇ ਵਿੱਚੋਂ ਪ੍ਰਸ਼ਨ ਪੁੱਛਿਆ ਗਿਆ ਹੋਵੇ। ਐਂਡ ਜਿਹੜਾ ਇਹਨਾਂ ਤੇ ਕੀ ਫੋਕਸ ਬਾਰੇ ਦੱਸਿਆ ਗਿਆ, ਇਹਦੇ ਬਾਰੇ ਵੀ ਤੁਸੀਂ ਧਿਆਨ ਨਾਲ ਪੜ੍ਹ ਲਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਕੀ ਹੈਗਾ ਜੀ, ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ ਰਾਈਟ ਸੀਕੁਐਂਸ ਕੀ ਹੈਗਾ ਆ ਮੇਜਰ ਸਟੇਜਸ the of cognitive growth as proposed by Jerome Bruner। ਇਹ ਲਾਈਨ ਪੜ੍ਹ ਕੇ ਇੰਨਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਜੇਰੋਮ ਬਰੂਨਰ ਦੁਆਰਾ ਵੀ ਇੱਕ ਕੋਗਨੀਟਿਵ ਗਰੋਥ ਦੀ ਥਿਊਰੀ ਦਿੱਤੀ ਗਈ ਸੀਗੀ, ਜਿਹਦਾ ਨਾਮ ਕੀ ਹੈਗਾ ਜਾਂ ਫਿਰ ਜਿਹਦੇ ਵਿੱਚ ਕਿਹੜੀਆਂ ਸਟੇਜਸ ਦੇਖਣ ਨੂੰ ਮਿਲਦੀਆਂ ਨੇ? ਆਪਸ਼ਨ ਏ ਵੇਖੋ, symbolic, iconic, enactive, iconic, symbolic, enactive, enactive, iconic, symbolic, symbolic, enactive, iconic। ਸਹੀ ਜਵਾਬ ਦੱਸਣ ਤੋਂ ਪਹਿਲਾਂ ਪਹਿਲਾਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਸਹੀ ਜਵਾਬ ਲਗਾ ਦਿਓ ਐਂਡ ਮੈਂ ਤੁਹਾਡੇ ਸਾਹਮਣੇ ਇੱਕ ਟੇਬਲ ਓਪਨ ਕਰ ਦਿੰਨਾ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ enactive, iconic and symbolic. Enactive ਦੇ ਵਿੱਚ ਕਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ, ਆਈਕੋਨਿਕ ਦੇ ਵਿੱਚ, ਸਿੰਬੋਲਿਕ ਦੇ ਵਿੱਚ। ਏਜ ਰੇਂਜ ਵੀ ਲਿਖੀ ਹੋਈ ਆ ਇਹਦੇ ਵਿੱਚ, ਆਈਕੋਨਿਕ ਦੇ ਵਿੱਚ ਵੀ ਦੇਖ ਸਕਦੇ ਹੋ, ਸਿੰਬੋਲਿਕ ਵਿੱਚ ਵੀ ਦੇਖ ਸਕਦੇ ਹੋ। Enactive, iconic and symbolic. ਸੋ ਦੇਖ ਸਕਦੇ ਹੋ, ਆਪਸ਼ਨ ਨੰਬਰ ਸੀ ਜਵਾਬ ਤਾਂ ਤੁਹਾਡਾ ਸਹੀ ਹੈ, ਨਾਟਕੀ, ਮੂਰਤਕ ਤੇ ਸੰਕੇਤਕ। ਤੇ ਇਹਨਾਂ ਵਿੱਚ ਲਿਖਿਆ ਕੀ ਹੋਇਆ? ਇਨਐਕਟਿਵ ਸਟੇਜ ਦੇ ਵਿੱਚ ਬੱਚਾ ਕਰਕੇ ਸਿੱਖਦਾ ਹੈ, ਹੱਥ ਲਗਾ ਕੇ ਸਿੱਖਦਾ ਹੈ, ਛੂਹ ਕੇ ਸਿੱਖਦਾ ਹੈ। ਜਿਵੇਂ ਇੱਕ ਛੋਟੇ ਬੱਚੇ ਨੇ ਇੱਕ ਰੈਟਲ ਨੂੰ ਸ਼ੇਕ ਕੀਤਾ, ਇੱਕ ਖਿਡੌਣਾ ਹੋਊਗਾ ਜਿਹਨੂੰ ਸ਼ੇਕ ਕੀਤਾ, ਹਿਲਾਇਆ, ਜਿਹਦੇ ਨਾਲ ਆਵਾਜ਼ ਆਈ ਤੇ ਉਹਨਾਂ ਚੀਜ਼ਾਂ ਨੂੰ ਸਮਝ ਗਿਆ ਬੱਚਾ। ਦੂਜੀ ਤੁਸੀਂ ਦੇਖ ਸਕਦੇ ਹੋ ਸਟੇਜ ਆਈਕੋਨਿਕ, 1 ਤੋਂ 6 ਸਾਲ ਦੀ ਜਿਹੜੀ ਏਜ ਰੇਂਜ ਹੈਗੀ ਉਹ ਵੇਖਣ ਨੂੰ ਮਿਲਦੀ ਹੈ। ਇਹਦੇ ਵਿੱਚ ਬੱਚਾ ਫੋਟੋਆਂ ਦੀ ਮਦਦ ਨਾਲ ਜਾਂ ਫਿਰ ਜਿਹੜੀਆਂ ਇਮੇਜਸ ਹੁੰਦੀਆਂ ਨੇ ਉਹਨਾਂ ਨੂੰ ਦੇਖ ਕੇ ਸਿੱਖਦਾ ਹੈ। ਜਿਵੇਂ ਕਿ ਬੱਚਾ ਕੀ ਕਰ ਰਿਹਾ? ਇਮੇਜਿਨ ਕਰ ਰਿਹਾ ਇੱਕ ਡੌਗ ਨੂੰ, ਜਦੋਂ ਬੱਚਾ ਡੌਗ ਵਰਡ ਸੁਣਦਾ ਹੈ। ਸਿੰਬੋਲਿਕ ਦੇ ਵਿੱਚ 7 ਸਾਲ ਜਾਂ ਫਿਰ ਉਸ ਤੋਂ ਵੱਡੇ ਬੱਚਿਆਂ ਦੀ ਗੱਲ ਕਰਦੇ ਹਾਂ ਜਾਂ ਫਿਰ ਏਜ ਰੇਂਜ ਇਹ ਵੇਖਣ ਨੂੰ ਮਿਲਦੀ ਆ। ਇਹਦੇ ਵਿੱਚ ਬੱਚਾ ਸ਼ਬਦਾਂ ਜਾਂ ਫਿਰ ਸਿੰਬਲਸ ਦੀ ਮਦਦ ਨਾਲ ਸਿੱਖਦਾ ਹੈ। ਜਿਵੇਂ ਇੱਕ ਬੱਚੇ ਨੇ ਮੈਥ ਦੇ ਜਿਹੜੇ ਪ੍ਰੋਬਲਮ ਸੀਗੇ ਜੀ ਜਾਂ ਫਿਰ ਕੋਈ ਕਹਾਣੀ ਸੀਗੀ, ਉਹ ਪੜ੍ਹ ਕੇ ਬੱਚਾ ਸਿੱਖ ਰਿਹਾ। ਸੋ ਇਹਨੂੰ ਤੁਸੀਂ ਸਿੰਬੋਲਿਕ ਏਜ ਕਹਿੰਦੇ ਹੋ ਤੇ ਸਹੀ ਜਵਾਬ ਕਿਹੜਾ ਲਗਾਓਗੇ? ਆਪਸ਼ਨ ਸੀ। ਅਗਲਾ ਪ੍ਰਸ਼ਨ ਦੇਖ ਲਓ ਜੀ। ਅਗਲੇ ਪ੍ਰਸ਼ਨ ਦੇ ਵਿੱਚ ਲਿਖਿਆ ਕੀ ਹੋਇਆ? If a child will not learn before he is capable to learn, ਕਿ ਇੱਕ ਜਿਹੜਾ ਬੱਚਾ ਆ, ਜਦੋਂ ਤੱਕ ਉਹ ਸਿੱਖਣ ਦੇ ਯੋਗ ਨਹੀਂ ਹੁੰਦਾ, ਉਦੋਂ ਤੱਕ ਬੱਚਾ ਸਿੱਖ ਨਹੀਂ ਸਕਦਾ। ਆਹ ਵਾਲੀ ਲਾਈਨ 'ਚ ਤਾਂ ਆ ਕਿਹਾ ਗਿਆ। ਦੂਸਰੀ ਜਿਹੜੀ ਲਾਈਨ ਲਿਖੀ ਹੋਈ ਆ, ਇਹਦੇ ਵਿੱਚ ਲਿਖਿਆ, if a child will learn automatically after he has the capability to learn, then why bother? ਇਹਦਾ ਮਤਲਬ ਇਹ ਹੈ ਕਿ ਜੇਕਰ ਬੱਚਾ ਟਾਈਮ ਦੇ ਨਾਲ ਆਟੋਮੈਟਿਕਲੀ ਸਿੱਖ ਹੀ ਜਾਊਗਾ, ਫਿਰ ਤੁਸੀਂ ਚਿੰਤਾ ਕਰਦੇ ਕਿਉਂ? ਪਹਿਲੀ ਗੱਲ, ਤੁਸੀਂ ਚਿੰਤਾ ਕਿਹੜੀ ਗੱਲ ਦੀ ਕਰਨੀ ਹੋ? ਜਦੋਂ ਬੱਚੇ ਨੇ ਟਾਈਮ ਤੋਂ ਪਹਿਲਾਂ ਸਿੱਖਣਾ ਨਹੀਂ ਐਂਡ ਜਦੋਂ ਟਾਈਮ ਆਊਗਾ ਬੱਚੇ ਨੇ ਆਪੇ ਸਿੱਖ ਜਾਣਾ ਆ ਕਿਸੇ ਵੀ ਚੀਜ਼ ਨੂੰ, ਫਿਰ ਤੁਸੀਂ ਚਿੰਤਾ ਕਰਦੇ ਕਿਉਂ ਹੋ? ਇਹ ਗੱਲ ਕਹੀ ਕਿਹਨੇ ਸੀ? ਕੀ ਇਹਨਾਂ ਦਾ ਨਾਮ ਜੇਰੋਮ ਬਰੂਨਰ ਹੈ ਜਾਂ ਫਿਰ ਹਾਵਰਡ ਗਾਰਡਨਰ ਹੈ, ਲੈਵ ਵਾਈਗੋਟਸਕੀ ਹੈ ਜਾਂ ਫਿਰ ਜੀਨ ਪਿਆਜ਼ੇ ਹੈ? ਇਸ ਪ੍ਰਸ਼ਨ ਦਾ ਸਹੀ ਜਵਾਬ ਹੈਗਾ ਜੀ ਜੇਰੋਮ ਬਰੂਨਰ ਦੁਆਰਾ ਇਹ ਗੱਲ ਕਹੀ ਗਈ ਸੀ। ਸੋ ਆਪਸ਼ਨ ਏ ਜਵਾਬ ਨੂੰ ਟਿਕ ਲਗਾ ਦਿਓ। ਅਗਲਾ ਪ੍ਰਸ਼ਨ ਦੇਖ ਲਓ ਜੀ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਚਾਰ ਸਟੇਜਸ ਦੀ ਗੱਲ ਕੀਤੀ ਜਾ ਰਹੀ ਹੈ। Which of the following theories identify four stages of a child intellectual development? ਬੌਧਿਕ ਵਿਕਾਸ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਫਿਰ ਕੋਗਨੀਟਿਵ ਡਿਵੈਲਪਮੈਂਟ ਦੀ ਗੱਲ ਕੀਤੀ ਜਾ ਰਹੀ ਹੈ? ਇੰਟੈਲੈਕਚੁਅਲ ਡਿਵੈਲਪਮੈਂਟ ਲਿਖਿਆ ਹੁੰਦਾ, ਤੁਹਾਨੂੰ ਆਪ ਨੂੰ ਅੰਡਰਸਟੈਂਡ ਹੋ ਜਾਣਾ ਚਾਹੀਦਾ ਆ ਕਿ ਇੰਟੈਲੈਕਚੁਅਲ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹ ਬੋਧਾਤਮਕ ਜਾਂ ਫਿਰ ਸੰਗਿਆਨਾਤਮਕ ਜਾਂ ਫਿਰ ਕੋਗਨੀਟਿਵ ਡਿਵੈਲਪਮੈਂਟ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਚਾਰ ਸਟੇਜਸ ਦੇਖਣ ਨੂੰ ਮਿਲਦੀਆਂ ਨੇ। ਸੈਂਸਰੀ ਮੋਟਰ ਹੈ, ਪ੍ਰੀ ਆਪਰੇਸ਼ਨਲ ਹੈ, ਕੰਕਰੀਟ ਆਪਰੇਸ਼ਨਲ ਹੈ, ਫਾਰਮਲ ਆਪਰੇਸ਼ਨਲ ਹੈ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਿਧਾਂਤ ਬੱਚੇ ਦੇ ਬੌਧਿਕ ਵਿਕਾਸ ਦੀਆਂ ਚਾਰ ਅਵਸਥਾਵਾਂ ਦੀ ਪਛਾਣ ਕਰਦਾ ਹੈ: ਸੰਵੇਦਕ ਮੋਟਰ, ਪੂਰਵ ਕਿਰਿਆ ਪ੍ਰਣਾਲੀ, ਠੋਸ ਕਿਰਿਆ ਪ੍ਰਣਾਲੀ, ਰਸਮੀ ਕਿਰਿਆ ਪ੍ਰਣਾਲੀ। ਸੋ ਸਹੀ ਜਵਾਬ ਦੱਸੋ। ਐਰਿਕਸਨ ਦੀ ਥਿਊਰੀ ਹੈ ਜਿਹਨੂੰ ਸਾਈਕੋ ਸੋਸ਼ਲ ਡਿਵੈਲਪਮੈਂਟ ਥਿਊਰੀ ਕਿਹਾ ਜਾਂਦਾ ਆ, ਜਾਂ ਫਿਰ ਫਰਾਇਡ ਦੀ ਥਿਊਰੀ ਹੈ ਜਿਹਨੂੰ ਸਾਈਕੋ ਸੈਕਸ਼ੂਅਲ ਡਿਵੈਲਪਮੈਂਟ ਥਿਊਰੀ ਕਿਹਾ ਜਾਂਦਾ ਆ, ਜਾਂ ਫਿਰ ਜੀਨ ਪਿਆਜੇ ਦੀ ਥਿਊਰੀ ਹੈ ਕੋਗਨੀਟਿਵ ਡਿਵੈਲਪਮੈਂਟ ਵਾਲੀ, ਜਾਂ ਫਿਰ ਕੋਲਬਰਗ ਦੀ ਮੋਰਲ ਡਿਵੈਲਪਮੈਂਟ ਦੀ ਥਿਊਰੀ ਹੈਗੀ ਆ। ਪੰਜਾਬੀ ਵਿੱਚ ਰੀਡ ਕਰ ਲਿਓ ਵੀਡੀਓ ਪੌਜ਼ ਕਰਕੇ, ਮੈਂ ਸਹੀ ਜਵਾਬ ਦੀ ਹੀ ਗੱਲ ਕਰੂੰਗਾ। ਕਾਫੀ ਸੌਖਾ ਜਿਹਾ ਪ੍ਰਸ਼ਨ ਸੀਗਾ। ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਉਹ ਕੀ ਬਣੇਗਾ ਜੀ? ਇਹ ਹੈਗੀ ਆ ਜੀਨ ਪਿਆਜੇ ਦੀ ਥਿਊਰੀ। ਜੀਨ ਪਿਆਜੇ ਦੀ ਜਿਹੜੀ ਥਿਊਰੀ ਸੀਗੀ, ਜਿਹਨੂੰ ਤੁਸੀਂ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਕਹਿੰਦੇ ਹੋ, ਇਹਦੇ ਬਾਰੇ ਤੁਸੀਂ ਡਿਟੇਲ ਵਿੱਚ ਇਸ ਚਾਰਟ ਤੋਂ ਹੀ ਪੜ੍ਹ ਸਕਦੇ ਹੋ। ਜੇਕਰ ਤੁਸੀਂ ਇਸ ਚਾਰਟ ਤੇ ਹੀ ਨਿਗਾਹ ਮਾਰ ਲਈ, ਸਮਝ ਲਓ ਤੁਹਾਡੀ ਜਿਹੜੀ ਥਿਊਰੀ ਹੈਗੀ ਆ ਜੀ ਉਹ ਲਗਭਗ ਕੰਪਲੀਟ ਹੋ ਚੁੱਕੀ ਹੈ। ਇਹਨਾਂ ਨੇ ਚਾਰ ਸਟੇਜਸ ਤੇ ਦੀ ਗੱਲ ਕੀਤੀ ਹੈ, ਜਿਹਦੇ ਵਿੱਚ ਕਿਸੇ ਵੀ ਸਟੇਜ ਨੂੰ ਕੀ ਨਹੀਂ ਕੀਤਾ ਜਾ ਸਕਦਾ, ਸਕਿਪ ਨਹੀਂ ਕੀਤਾ ਜਾ ਸਕਦਾ। ਸਾਰੀਆਂ ਸਟੇਜਸ ਯੂਨੀਵਰਸਲ ਹੁੰਦੀਆਂ ਨੇ, ਭਾਵ ਇਹ ਕਿ ਪੂਰੀ ਦੁਨੀਆ ਵਿੱਚ ਇਹ ਜਿਹੜੀਆਂ ਸਟੇਜਸ ਨੇ ਜੀ ਦੇਖਣ ਨੂੰ ਮਿਲਣਗੀਆਂ। ਏਜ ਰੇਂਜ ਦੀ ਗੱਲ ਕੀਤੀ ਹੈ, ਕੀ ਫੀਚਰ ਦੀ ਗੱਲ ਕੀਤੀ ਹੈ ਕਿ ਸਾਰੀਆਂ ਸਟੇਜਸ ਦੀਆਂ ਵਿਸ਼ੇਸ਼ਤਾਵਾਂ ਕੀ ਨੇ। ਐਂਡ ਜੇ ਤੁਸੀਂ ਇਹਨਾਂ ਵਰਡਸ ਨੂੰ ਵੀ ਯਾਦ ਕਰ ਲੈਂਦੇ ਹੋ, ਜਿਵੇਂ ਕਿ egocentrism, symbolic play, animism, lack of conservation, ਇਹ ਸਾਰੀਆਂ ਚੀਜ਼ਾਂ ਪ੍ਰੀ ਆਪਰੇਸ਼ਨਲ ਵਿੱਚ ਹੁੰਦੀਆਂ ਨੇ। ਕੰਕਰੀਟ ਆਪਰੇਸ਼ਨਲ ਦੇ ਵਿੱਚ ਲੌਜੀਕਲ ਥਿੰਕਿੰਗ ਬੱਚਾ ਡਿਵੈਲਪ ਕਰ ਲੈਂਦਾ ਹੈ, ਕੰਜ਼ਰਵੇਸ਼ਨ ਨੂੰ ਸਮਝ ਜਾਂਦਾ ਹੈ, ਡੀਸੈਂਟਰੇਸ਼ਨ ਜਿਵੇਂ ਕਿ ਮਲਟੀਪਲ ਐਸਪੈਕਟ ਦੇ ਵਿੱਚ ਬੱਚਾ ਚੀਜ਼ਾਂ ਨੂੰ ਦੇਖਣਾ ਸਿੱਖ ਜਾਂਦਾ ਹੈ, ਰਿਵਰਸਿਬਿਲਟੀ ਆ ਜਾਂਦੀ ਹੈ ਬੱਚਿਆਂ ਦੇ ਵਿੱਚ। ਫਾਰਮਲ ਆਪਰੇਸ਼ਨਲ ਦੇ ਵਿੱਚ ਐਬਸਟ੍ਰੈਕਟ ਥਿੰਕਿੰਗ ਡਿਵੈਲਪ ਹੋ ਜਾਂਦੀ ਹੈ, ਹਾਈਪੋਥੈਟੀਕਲ ਰੀਜ਼ਨਿੰਗ ਡਿਵੈਲਪ ਕਰ ਲੈਂਦਾ ਹੈ, ਸਿਸਟਮੈਟਿਕ ਪਲੈਨਿੰਗ। ਚਲੋ ਹੁਣ ਇਹ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ, ਇਹ ਸਾਰੀਆਂ ਨਾਰਮਲ ਚੀਜ਼ਾਂ ਨੇ। ਇੱਕ ਵਾਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੜ੍ਹ ਲਿਓ, ਐਗਜ਼ਾਮਪਲ ਦਿੱਤੀਆਂ ਹੋਈਆਂ ਨੇ ਉਹ ਵੀ ਪੜ੍ਹ ਲਿਓ। ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਪ੍ਰਸ਼ਨ ਦਾ ਜਵਾਬ ਸੀ ਲੱਗਣਾ ਸੀਗਾ, ਜੀਨ ਪਿਆਜੇ ਦੀ ਥਿਊਰੀ ਹੈਗੀ ਆ, ਚਾਰ ਸਟੇਜਸ ਦੀ ਆਪਾਂ ਗੱਲ ਕਰਦੇ ਹਾਂ। ਅਗਲਾ ਪ੍ਰਸ਼ਨ ਦੇਖੋ, ਨਾਲੇ ਇਹ ਸੇਮ ਹੀ ਹੈਗਾ ਆ, ਤੁਸੀਂ ਇੱਕ ਵਾਰ ਦੇਖ ਲਿਓ ਕਿ schema, assimilation, accommodation, equilibration, stages are universal, ਇਹ ਸਾਰੀ ਗੱਲ ਵੀ ਪਿਆਜੇ ਨੇ ਹੀ ਕੀਤੀ ਸੀਗੀ। ਸਕਰੀਨਸ਼ਾਟ ਲਿਓ ਤੇ ਪੜ੍ਹ ਲਿਓ। ਅੱਗੇ ਵੇਖ ਲਓ, ਇੱਥੇ ਲਿਖਿਆ ਹੋਇਆ you have a mixed class of boys and girls, ਕਿ ਇੱਕ ਕਲਾਸ ਹੈਗੀ ਆ, ਤੁਹਾਡੀ ਕਲਾਸ ਹੈਗੀ ਆ, ਬॉयਜ਼ ਵੀ ਹੈਗੇ, ਗਰਲਸ ਵੀ ਹੈਗੀਆਂ ਨੇ। ਤੁਸੀਂ ਕਿਹੜਾ ਮੈਥਡ ਯੂਜ਼ ਕਰੋਗੇ ਜਿਹਦੇ ਨਾਲ ਉਹਨਾਂ ਸਾਰਿਆਂ ਵਿੱਚ ਕੋਆਪਰੇਸ਼ਨ ਦੀ ਭਾਵਨਾ ਆ ਜਾਵੇ? ਤੁਹਾਡੇ ਕੋਲ ਲੜਕਿਆਂ ਅਤੇ ਲੜਕੀਆਂ ਦੀ ਮਿਲੀ ਜੁਲੀ ਕਲਾਸ ਹੈਗੀ ਆ, ਤੁਸੀਂ ਇਹਨਾਂ ਵਿਚਕਾਰ ਸਹਿਯੋਗ ਵਿੱਚ ਸੁਧਾਰ ਕਰਨ ਦੇ ਲਈ ਕਿਹੜੀ ਵਿਧੀ ਅਪਣਾਓਗੇ? Asking parents to discuss equality, ਮਾਤਾ ਪਿਤਾ ਨੂੰ ਸਮਾਨਤਾ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਕਹੋਗੇ ਕਿ ਗੱਲ ਬੱਚਿਆਂ ਦੀ, ਆਪਾਂ ਮਾਪਿਆਂ ਨੂੰ ਕਿਉਂ ਇਨਵੋਲਵ ਕਰਨਾ? ਜਾਂ ਫਿਰ option B, making boys and girls share a bench, ਮੁੰਡੇ ਅਤੇ ਕੁੜੀਆਂ ਨੂੰ ਇੱਕ ਬੈਂਚ ਸਾਂਝਾ ਕਰਨ ਨੂੰ ਦਿਓਗੇ? ਜਾਂ ਫਿਰ setting task which have to be done together, ਅਜਿਹੇ ਕੰਮ ਕਰਨ ਨੂੰ ਦੇਵਾਂਗੇ ਕਿ ਜਿਨ੍ਹਾਂ ਦੇ ਵਿੱਚ ਦੋਨੇ ਮੁੰਡੇ ਕੁੜੀਆਂ ਦੀ ਲੋੜ ਪੈਣੀ ਆ? ਜਾਂ ਫਿਰ option number D, talking about equality in lessons, ਕਿ ਪਾਠ ਵਿੱਚ ਸਮਾਨਤਾ ਬਾਰੇ ਗੱਲ ਕਰੋਗੇ। ਵੈਸੇ ਚਲੋ ਆਪਣੀਆਂ ਬੁੱਕਸ ਦੇ ਵਿੱਚ ਸਮਾਨਤਾ ਦੀ ਗੱਲ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ ਆਲਰੇਡੀ, ਸੋ ਇਹ ਪੁਆਇੰਟ ਆਪਾਂ ਨੂੰ ਇੰਨਾ ਇੰਪੋਰਟੈਂਟ ਨਹੀਂ ਲੱਗਦਾ। ਬੀ ਵੀ ਚਲੋ ਠੀਕ ਹੈ, ਇੰਨਾ ਸਹੀ ਨਹੀਂ ਲੱਗਦਾ ਵੀ ਮੁੰਡੇ ਕੁੜੀਆਂ ਨੂੰ ਇਕੱਠੇ ਬਿਠਾ ਦਿਓ ਤੇ ਇਹਦੇ ਨਾਲ ਕੀ ਕੋਆਪਰੇਸ਼ਨ ਦੀ ਭਾਵਨਾ ਆਊਗੀ? ਬਿਲਕੁਲ ਨਹੀਂ। ਆਪਸ਼ਨ ਨੰਬਰ ਏ ਵੀ ਗਲਤ ਹੋ ਜਾਣਾ ਆ, ਮਾਂ ਪਿਓ ਦਾ ਨਾਲ ਤਾਂ ਨਹੀਂ ਆਪਾਂ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦੇ ਵਿੱਚ ਆਪਾਂ ਕੋਆਪਰੇਸ਼ਨ ਦੀ ਭਾਵਨਾ ਕਰਨੀ ਹੈ ਤੇ ਇਹਦੇ ਲਈ ਆਪਾਂ ਗਰੁੱਪਸ ਬਣਾ ਸਕਦੇ ਹਾਂ, ਆਪਾਂ ਇਹੋ ਜਿਹੇ ਟਾਸਕ ਦੇ ਸਕਦੇ ਹਾਂ ਕਿ ਦੋਨੋਂ ਜਣੇ ਰਲ ਮਿਲ ਕੇ ਕੰਮ ਕਰਨ। ਸੋ ਆਪਸ਼ਨ ਨੰਬਰ ਜਿਹੜਾ ਸੀ ਜਵਾਬ ਹੈਗਾ, setting task which have to be done together, ਵੀ ਇਹੀ ਕਰਾਂਗੇ ਜਿਹਦੇ ਨਾਲ ਬੱਚਿਆਂ ਦੇ ਵਿੱਚ ਕੋਆਪਰੇਸ਼ਨ ਦੀ ਜਿਹੜੀ ਭਾਵਨਾ ਹੈਗੀ ਆ, ਸਹਿਯੋਗ ਦੀ ਭਾਵਨਾ ਪੈਦਾ ਹੋਊਗੀ। ਸੀ ਜਵਾਬ ਨੂੰ ਕਰ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ। ਅਗਲੇ ਪ੍ਰਸ਼ਨ ਦੇ ਵਿੱਚ ਪੁੱਛਿਆ ਜਾ ਰਿਹਾ, Which makes an adolescent revolt against authority? ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਕਿਸ਼ੋਰ ਨੂੰ ਅਧਿਕਾਰੀ ਦੇ ਵਿਰੁੱਧ ਵਿਦਰੋਹ ਕਰਾਉਂਦਾ ਹੈਗਾ ਆ? He thinks that he is mature enough. ਉਹ ਸੋਚਦਾ ਹੈ ਕਿ ਉਹ ਕਾਫੀ ਸਿਆਣਾ ਹੈ। ਮਤਲਬ ਜਿਹੜਾ ਬੱਚਾ ਹੁੰਦਾ ਆ, ਅਡੋਲਸੈਂਟ ਬੱਚਾ, ਉਹ ਵਿਦਰੋਹ ਕਰਦਾ ਹੁੰਦਾ ਤੇ ਇਹ ਕੁਝ ਰੀਜ਼ਨਸ ਦਿੱਤੇ ਹੋਏ ਆ। He want for recognition and independence of thoughts and action. ਉਹ ਵਿਚਾਰਾਂ ਅਤੇ ਕੰਮਾਂ ਦੀ ਮਾਨਤਾ ਅਤੇ ਆਜ਼ਾਦੀ ਚਾਹੁੰਦਾ ਹੈ, ਉੱਤੇ ਆਜ਼ਾਦੀ ਚਾਹੁੰਦਾ ਹੈ। ਜਾਂ ਫਿਰ he thinks he is intelligent enough. ਉਹ ਸੋਚਦਾ ਹੈਗਾ ਕਿ ਉਹ ਕਾਫੀ ਬੁੱਧੀਮਾਨ ਹੈ। ਜਾਂ ਫਿਰ option number D, he believes that he does not need any advice. ਉਹ ਸਮਝਦਾ ਹੈ ਕਿ ਉਸ ਨੂੰ ਕਿਸੇ ਦੀ ਸਲਾਹ ਦੀ ਜ਼ਰੂਰਤ ਨਹੀਂ ਹੈਗੀ। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੋਊਗਾ, ਆਪਸ਼ਨ ਬੀ ਜਵਾਬ ਸਹੀ ਹੋਊਗਾ। ਜਿਹੜੇ ਐਡੋਲਸੈਂਟ ਬੱਚੇ ਹੁੰਦੇ ਨੇ, ਉਹ ਐ ਲੱਗਦਾ ਹੁੰਦਾ ਕਿ ਬਈ ਵਿਦਰੋਹ ਕਰਨਾ ਚਾਹੁੰਦੇ ਹੈਗੇ ਆ, ਫਰਸਟ੍ਰੇਟਡ ਰਹਿੰਦੇ ਆ ਤੇ ਉਹ ਉਹਨਾਂ ਨੂੰ ਆਪਦੇ ਵਿਚਾਰਾਂ ਤੇ ਕੰਮਾਂ ਦੀ ਮਾਨਤਾ ਅਤੇ ਆਜ਼ਾਦੀ ਚਾਹੁੰਦੇ ਹੁੰਦੇ ਆ। ਸੋ ਇਸ ਕਰਕੇ ਆਪਸ਼ਨ ਬੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ। ਅਗਲਾ ਜਿਹੜਾ ਪ੍ਰਸ਼ਨ ਹੈਗਾ, Education doesn't bring about social change, rather the social change result into educational change. Whose view was that? ਮਤਲਬ ਆਹ ਜਿਹੜੀ ਗੱਲ ਲਿਖੀ ਹੋਈ ਹੈ, ਇਹ ਲਿਖੀ ਕਿਹਨੇ ਸੀਗੀ? ਸਿੱਖਿਆ ਸਮਾਜਿਕ ਬਦਲਾਅ ਨਹੀਂ ਲਿਆਉਂਦੀ, ਬਲਕਿ ਸਮਾਜਿਕ ਬਦਲਾਅ ਦਾ ਨਤੀਜਾ ਸਿੱਖਿਅਕ ਬਦਲਾਅ ਵਜੋਂ ਨਿਕਲਦਾ ਹੈ। ਸੋ ਇਹ ਕੀ ਨਾਮ ਇਹਨਾਂ ਦਾ? ਔਗਸਟੇ ਕੌਮਟੇ ਹੈ, ਜਾਂ ਫਿਰ ਆਪਸ਼ਨ ਨੰਬਰ ਡੀ ਐਮਿਲੀ ਡਰਖੀਮ ਹੈ, ਜਾਂ ਫਿਰ ਹਰਬਰਟ ਸਪੈਂਸਰ ਹੈ, ਜਾਂ ਫਿਰ ਕਾਰਲ ਮਾਰਕਸ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਇਹ ਗੱਲ ਕਹੀ ਸੀਗੀ ਐਮਿਲੀ ਡਰਖੀਮ ਦੁਆਰਾ। ਸੋ ਆਪਸ਼ਨ ਬੀ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਆਬਜ਼ਰਵੇਸ਼ਨਲ ਲਰਨਿੰਗ ਕੰਸਿਸਟ ਆਫ। ਵੈਸੇ ਥਿਊਰੀ ਕਿਹਦੀ ਆ ਇਹ? ਇਹ ਥਿਊਰੀ ਹੈਗੀ ਆ ਐਲਬਰਟ ਬੰਡੂਰਾ ਦੀ। Social learning theory, observational learning theory ਦਿੱਤੀ ਕਿਹਨੇ ਸੀਗੀ? ਐਲਬਰਟ ਬੰਡੂਰਾ ਨੇ। ਐਲਬਰਟ ਬੰਡੂਰਾ ਨਾਮ ਯਾਦ ਕਰ ਲਿਓ, ਹੋ ਸਕਦਾ ਅਗਲੇ ਐਗਜ਼ਾਮ ਵਿੱਚ ਸੇਮ ਪ੍ਰਸ਼ਨ ਪੁੱਛਿਆ ਗਿਆ ਹੋਵੇ। ਸੋ ਕੁਝ ਇੱਥੇ ਲਾਈਨਾਂ ਲਿਖੀਆਂ ਹੋਈਆਂ ਨੇ ਤੇ ਤੁਸੀਂ ਦੱਸਣਾ ਆ ਵੀ ਕਿਹੜੀਆਂ ਦੋ ਆਪਸ਼ਨਾਂ ਸਹੀ ਨੇ। ਅਟੈਂਸ਼ਨ ਐਂਡ ਰਿਟੈਂਸ਼ਨ, ਇਕਾਗਰਤਾ ਅਤੇ ਯਾਦ ਸ਼ਕਤੀ, ਅਟੈਂਸ਼ਨ ਐਂਡ ਰੀਇਨਫੋਰਸਮੈਂਟ, ਇਕਾਗਰਤਾ ਅਤੇ ਬਲ ਵਿਧੀ, ਪ੍ਰੋਡਕਸ਼ਨ ਪ੍ਰੋਸੈਸਸ ਐਂਡ ਮੋਟੀਵੇਸ਼ਨ, ਉਤਪਾਦਨ ਪ੍ਰਣਾਲੀ ਅਤੇ ਪ੍ਰੇਰਣਾ, ਜਾਂ ਫਿਰ ਆਪਸ਼ਨ ਨੰਬਰ ਡੀ। ਆਪਸ਼ਨ ਡੀ ਦਾ ਨਹੀਂ ਹੈ, ਇਹ ਕੁਝ ਆਪਸ਼ਨਾਂ ਦਿੱਤੀਆਂ ਨੇ, ਰੀਇਨਫੋਰਸਮੈਂਟ ਐਂਡ ਮੋਟੀਵੇਸ਼ਨ, ਬਲ ਵ੍ਰਿੱਧੀ ਅਤੇ ਪ੍ਰੇਰਣਾ। ਸੋ ਇਹਨਾਂ ਵਿੱਚ ਤੁਸੀਂ ਦੱਸਣਾ ਆ ਵੀ ਕਿਹੜੀ ਆਪਸ਼ਨ ਸਹੀ ਹੈ, 2 4, 1 2, 3 4 ਜਾਂ ਫਿਰ 1 2। ਸਹੀ ਜਵਾਬ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਸਾਹਮਣੇ ਆਨਸਰ ਦੱਸ ਦਿੰਦਾ ਆ ਜਿਨ੍ਹਾਂ ਦੁਆਰਾ ਇਹ ਥਿਊਰੀ ਦਿੱਤੀ ਗਈ ਆ। ਤੇ ਦੇਖੋ, ਇਹਨਾਂ ਨੇ ਚਾਰ ਕੰਪੋਨੈਂਟ ਦੀ ਗੱਲ ਕੀਤੀ ਆ। ਇਹਨਾਂ ਨੇ ਗੱਲ ਕੀਤੀ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਅਟੈਂਸ਼ਨ ਦੀ। ਅਟੈਂਸ਼ਨ ਦੇ ਨਾਲ ਇਹਨਾਂ ਨੇ ਰਿਟੈਂਸ਼ਨ ਦੀ ਗੱਲ ਕੀਤੀ ਆ।
ਪ੍ਰੋਡਕਸ਼ਨ ਪ੍ਰੋਸੈਸਸ ਦੀ ਗੱਲ ਕੀਤੀ ਹੈ, ਮੋਟੀਵੇਸ਼ਨ ਦੀ ਗੱਲ ਕੀਤੀ ਹੈ। ਐਂਡ ਇਹਦੇ ਡਿਸਕ੍ਰਿਪਸ਼ਨ ਵਿੱਚ ਕੀ ਹੈਗਾ ਜੀ? ਇਹਦਾ ਸਕਰੀਨਸ਼ਾਟ ਲੈ ਲਿਓ ਤੇ ਰੀਡ ਕਰ ਲਿਓ। ਐਂਡ ਐਗਜ਼ਾਮਪਲਾਂ ਵੀ ਦਿੱਤੀਆਂ ਹੋਈਆਂ ਨੇ। ਐਂਡ ਇਹਨਾਂ ਚੀਜ਼ਾਂ ਨੂੰ ਪੜ੍ਹ ਕੇ ਤੁਸੀਂ ਆਪਦੇ ਕਨਸੈਪਟ ਤੇ ਕਲੈਰਿਟੀ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹੋ। ਸੋ ਐਲਬਰਟ ਬੰਡੂਰਾ ਦੀ ਆਬਜ਼ਰਵੇਸ਼ਨਲ ਲਰਨਿੰਗ ਜਿਹੜੀ ਥਿਊਰੀ ਹੈਗੀ ਹੈ, ਇਹਦੇ ਵਿੱਚ ਇਹਨਾਂ ਨੇ ਅਟੈਂਸ਼ਨ, ਰਿਟੈਂਸ਼ਨ, ਪ੍ਰੋਡਕਸ਼ਨ ਪ੍ਰੋਸੈਸਸ ਤੇ ਮੋਟੀਵੇਸ਼ਨ ਦੀ ਗੱਲ ਕੀਤੀ ਹੈ। ਦੇਖੋ, ਇੱਥੇ ਆਪਸ਼ਨ ਏ 'ਚ ਲਿਖਿਆ ਹੋਇਆ ਅਟੈਂਸ਼ਨ ਤੇ ਰਿਟੈਂਸ਼ਨ, ਪ੍ਰੋਡਕਸ਼ਨ ਤੇ ਪ੍ਰੋਸੈਸਸ ਦੀ ਵੀ ਤੇ ਮੋਟੀਵੇਸ਼ਨ ਦੀ ਗੱਲ ਕੀਤੀ ਹੈ। ਚਾਰ ਆਪਸ਼ਨ ਆ ਗਈਆਂ, ਮਤਲਬ ਕਿ ਪਹਿਲੀ ਤੇ ਤੀਜੀ। ਪਹਿਲੀ ਤੀਜੀ ਹੈ ਕਿਹਦੇ 'ਚ? ਬੀ ਆਪਸ਼ਨ ਵਿੱਚ ਹੈ। ਸੋ ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੋ ਜਾਏਗਾ। ਅਲਬਰਟ ਬੰਡੂਰਾ ਦਾ ਵੇਖ ਲਓ ਤੁਸੀਂ, ਆਬਜ਼ਰਵੇਸ਼ਨਲ ਲਰਨਿੰਗ ਥਿਊਰੀ ਦਾ ਮੈਂ ਪੀਪੀਟੀ ਵੀ ਬਣਾਈ ਹੋਈ ਹੈ। ਸੋ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਸ ਪ੍ਰਸ਼ਨ ਤੇ ਤੁਸੀਂ ਟਿਕ ਲਗਾਤਾ ਹੋਊਗਾ। ਅੱਗੇ ਵੇਖੋ, Suppose you get a Punjabi medium student. ਮੰਨ ਲਓ ਵੀ ਮੇਰੀ ਜਮਾਤ ਵਿੱਚ ਇੱਕ ਪੰਜਾਬੀ ਮੀਡੀਅਮ ਦਾ ਵਿਦਿਆਰਥੀ ਆਉਂਦਾ ਆ ਤੇ ਉਹਨੇ ਕੀ ਸਿੱਖੀ ਆ ਜੀ? ਉਹਨੇ ਹੁਣੇ ਹੁਣੇ ਨਾ ਹਿੰਦੀ ਸਿੱਖੀ ਆ ਤੇ he has given ਪੰਜ ਉਹਨੂੰ ਸੈਂਟੈਂਸ ਦਿੱਤੇ ਗਏ ਜਿਹੜੇ ਕਿ ਟਰਾਂਸਲੇਟ ਕਰਨੇ ਆ ਪੰਜਾਬੀ ਤੋਂ ਹਿੰਦੀ ਦੇ ਵਿੱਚ। ਤੇ ਇਵੈਲੂਏਟਰ ਐਜ਼ ਅ, ਜਦੋਂ ਤੁਸੀਂ ਮੁਲਾਂਕਣ ਕਰ ਰਹੇ ਹੋ ਬੱਚੇ ਦਾ, ਤੇ ਤੁਸੀਂ ਕੀ ਕਰੋਗੇ? ਕਿਹੜੇ ਐਸਪੈਕਟ ਤੇ ਤੁਸੀਂ ਧਿਆਨ ਦਿਓਗੇ? ਪੰਜਾਬੀ ਵਿੱਚ ਪੜ੍ਹ ਲੈਂਦੇ ਆ। ਮੰਨ ਲਓ ਤੁਹਾਨੂੰ ਇੱਕ ਪੰਜਾਬੀ ਮਾਧਿਅਮ ਵਾਲਾ ਵਿਦਿਆਰਥੀ ਮਿਲਦਾ ਹੈ ਜਿਸ ਨੇ ਹਿੰਦੀ ਸਿੱਖੀ ਹੈ। ਉਸ ਨੂੰ ਪੰਜ ਵਾਕ ਪੰਜਾਬੀ ਦੇ ਹਿੰਦੀ ਅਨੁਵਾਦ ਕਰਨ ਲਈ ਦਿੱਤੇ ਗਏ ਹਨ। ਇੱਕ ਮੁਲਾਂਕਣਕਰਤਾ ਦੇ ਤੌਰ ਤੇ ਤੁਸੀਂ ਉਸ ਵਿੱਚ ਕਿਹੜੇ ਪੱਖ ਦਾ ਮੁਲਾਂਕਣ ਕਰਨ ਦਾ ਯਤਨ ਕਰੋਗੇ? ਐਪਲੀਕੇਸ਼ਨ, ਨੌਲੇਜ, ਸਿੰਥੈਸਿਸ ਜਾਂ ਫਿਰ ਅੰਡਰਸਟੈਂਡਿੰਗ? ਪੰਜਾਬੀ ਵਿੱਚ ਪੜ੍ਹ ਲਿਓ, ਵਰਤੋਂ, ਗਿਆਨ, ਸੰਸਲੇਸ਼ਣ ਜਾਂ ਫਿਰ ਸਮਝ। ਕਿਉਂਕਿ ਮੈਂ ਉਹਨੂੰ ਪੰਜਾਬੀ ਤੋਂ ਮੈਂ ਉਹਨੂੰ ਸੈਂਟੈਂਸ ਦੇਣੇ ਆ ਵੀ ਪੰਜਾਬੀ ਤੋਂ ਹਿੰਦੀ ਵਿੱਚ ਟਰਾਂਸਲੇਟ ਕਰੇਗਾ ਬੱਚਾ, ਤੇ ਇਸ ਦੇ ਨਾਲ ਮੈਂ ਕੀ ਦੇਖੂੰਗਾ? ਭਾਸ਼ਾ ਦੀ ਜਮਾਤ ਹੈਗੀ ਆ, ਮੈਂ ਉਹਦੀ ਸਮਝ ਦੇਖੂੰਗਾ ਕਿ ਬੱਚੇ ਨੂੰ ਸਮਝ ਕਿੰਨਾ ਕੁ ਲੱਗਿਆ ਆ। ਐਪਲੀਕੇਸ਼ਨ, ਨੌਲੇਜ, ਸਿੰਥੈਸਿਸ ਠੀਕ ਹੈ, ਇਹ ਗੱਲਾਂ ਵੀ ਕੁਝ ਕੁਝ ਮੈਟਰ ਕਰਦੀਆਂ ਨੇ, ਬਟ ਮੈਂ ਅੰਡਰਸਟੈਂਡਿੰਗ ਦੇਖੂੰਗਾ। ਸੋ ਇਸ ਕਰਕੇ ਆਪਸ਼ਨ ਡੀ ਜਵਾਬ ਨੂੰ ਲਗਾਊਂਗਾ ਟਿਕ। ਅਗਲੇ ਪ੍ਰਸ਼ਨ ਤੇ ਦੇਖ ਲੈਂਦੇ ਆ ਕੀ ਲਿਖਿਆ ਹੋਇਆ। ਇੱਕ ਸਲੋਗਨ ਹੈਗਾ ਆ, ਲਰਨਿੰਗ ਵਿਦਆਊਟ ਬਰਡਨ। ਕਿਹੜਾ ਸਲੋਗਨ ਹੈ ਜੀ? Learning without burden. ਕੀ ਨਾਮ ਹੈਗਾ ਜੀ? ਬੋਝ ਬਿਨਾਂ ਅਧਿਐਨ, ਪੜ੍ਹਾਈ ਕਰਾਓ ਪਰ ਭਾਰ ਨਾ ਦਿਓ ਬੱਚਿਆਂ ਨੂੰ। ਤੇ ਇਹ ਦੱਸੋ, ਇਹ ਨਾਰਾ ਦਿੱਤਾ ਕਿਹਨਾਂ ਸੀਗਾ, ਕਿਹਨੇ ਸੀ? ਅਦੀਲ ਸ਼ਾਹ ਕਮੇਟੀ ਨੇ ਦਿੱਤਾ ਸੀਗਾ, ਈਸ਼ਵਰ ਭਾਈ ਪਟੇਲ ਨੇ ਦਿੱਤਾ ਸੀ, ਮਾਥੁਰ ਕਮੇਟੀ ਨੇ ਦਿੱਤਾ ਸੀਗਾ ਜਾਂ ਫਿਰ ਯਸ਼ਪਾਲ ਕਮੇਟੀ ਨੇ ਦਿੱਤਾ ਸੀ? ਸਟੈਟਿਕ ਬੇਸਡ ਪ੍ਰਸ਼ਨ ਹੈ ਜੀ। ਐਂਡ ਇਹ ਨਾਰਾ ਦਿੱਤਾ ਗਿਆ ਸੀਗਾ ਜੀ, ਮੈਂ ਸਹੀ ਜਵਾਬ ਦੀ ਗੱਲ ਕਰੂੰਗਾ, ਆਪਸ਼ਨ ਡੀ, ਯਸ਼ਪਾਲ ਕਮੇਟੀ ਦੁਆਰਾ ਇਹ ਸਲੋਗਨ ਦਿੱਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਸਮੈਟਿਵ ਇਵੈਲੂਏਸ਼ਨ ਦੀ ਗੱਲ ਕੀਤੀ ਜਾ ਰਹੀ ਆ। ਕਿਹਦੀ ਗੱਲ ਕੀਤੀ ਜਾ ਰਹੀ ਹੈ? ਇੱਕ ਫਾਰਮੈਟਿਵ ਇਵੈਲੂਏਸ਼ਨ ਵੀ ਦੇਖਣ ਨੂੰ ਮਿਲਦੀ ਹੈ। ਤੇ ਦੱਸੋ, ਸਮੈਟਿਵ ਇਵੈਲੂਏਸ਼ਨ ਦੇ ਵਿੱਚ ਕਿਹੜਾ ਮੋਡ ਯੂਜ਼ ਕੀਤਾ ਜਾਊਗਾ? ਸਮੈਟਿਵ ਮੁਲਾਂਕਣ ਵਿੱਚ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਜਰੀਆ ਪ੍ਰਯੋਗ ਕੀਤਾ ਜਾਂਦਾ ਹੈ? ਅਸਾਈਨਮੈਂਟ, ਗਰੁੱਪ ਵਰਕ, ਕਲਾਸਰੂਮ ਡਿਸਕਸ਼ਨ ਜਾਂ ਫਿਰ ਐਨੂਅਲ ਐਗਜ਼ਾਮੀਨੇਸ਼ਨ। ਸਮੈਟਿਵ ਇਵੈਲੂਏਸ਼ਨ ਤੋਂ ਬਾਅਦ ਤੁਸੀਂ ਕੀ ਕਰਦੇ ਹੋ? ਬੱਚੇ ਨੂੰ ਅਗਲੀ ਕਲਾਸ ਵਿੱਚ ਵੀ ਭੇਜ ਦਿੰਦੇ ਹੋ ਜਾਂ ਫਿਰ ਤੁਸੀਂ 6 ਮਹੀਨਿਆਂ ਬਾਅਦ ਤੁਸੀਂ ਪ੍ਰੀਖਿਆਵਾਂ ਲੈਂਦੇ ਹੋ, ਉਹਨੂੰ ਤੁਸੀਂ ਸਮੈਟਿਵ ਇਵੈਲੂਏਸ਼ਨ ਕਹਿੰਦੇ ਹੋ। ਡਿਟੇਲ ਵਿੱਚ ਵੀ ਮੈਂ ਚਲੋ ਥੋੜ੍ਹਾ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਨਾਲ ਫਾਰਮੈਟਿਵ ਇਵੈਲੂਏਸ਼ਨ ਦੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਬਟ ਇੱਥੇ ਐਨੂਅਲ ਐਗਜ਼ਾਮੀਨੇਸ਼ਨ ਜਿਹੜਾ ਜਵਾਬ ਹੈਗਾ ਨਾ, ਪਹਿਲਾਂ ਤੁਸੀਂ ਇਹਦੇ ਤੇ ਲਗਾ ਲਓ ਟਿਕ। ਸਮੈਟਿਵ ਇਵੈਲੂਏਸ਼ਨ ਤੇ ਫਾਰਮੈਟਿਵ ਜਾਂ ਫਿਰ assessment, evaluation, assessment kind of ਕਹਿ ਲਓ ਹਨਾ ਵੀ ਸੇਮ ਸੇਮ ਚੀਜ਼ਾਂ ਹੀ ਹੁੰਦੀਆਂ। ਸੋ ਇੱਥੇ ਦੱਸਿਆ ਜਾ ਰਿਹਾ ਕਿ ਜੇਕਰ ਫਾਰਮੈਟਿਵ ਅਸੈਸਮੈਂਟ ਦੀ ਗੱਲ ਕਰਦੇ ਹਾਂ ਜਾਂ ਫਿਰ ਅਸੈਸਮੈਂਟ, ਸਮੈਟਿਵ ਅਸੈਸਮੈਂਟ ਦੀ ਗੱਲ ਕਰਦੇ ਹਾਂ, ਇਹਨਾਂ ਵਿੱਚ ਵੇਖੋ ਫਰਕ ਕੀ ਹੈਗਾ ਆ। ਪਰਪਸ ਦੀ ਜੇਕਰ ਗੱਲ ਕਰਦੇ ਹਾਂ, ਫਾਰਮੈਟਿਵ ਅਸੈਸਮੈਂਟ ਕਿਉਂ ਕੀਤੀ ਜਾਂਦੀ ਹੈ? ਬੱਚਿਆਂ ਦੀ ਪ੍ਰੋਗਰੈਸ ਚੈੱਕ ਕਰਨ ਦੇ ਲਈ ਤੇ ਨਾਲ ਨਾਲ ਉਹਨਾਂ ਨੂੰ ਫੀਡਬੈਕ ਵੀ ਦੇਣ ਦੇ ਲਈ। ਪਰ ਸਮੈਟਿਵ ਅਸੈਸਮੈਂਟ ਦੇ ਵਿੱਚ ਤੁਸੀਂ ਬੱਚਿਆਂ ਨੂੰ ਮੈਜ਼ਰ ਕਰਦੇ ਹੋ ਕਿ ਓਵਰਆਲ ਬੱਚੇ ਨੇ ਪੜ੍ਹਿਆ ਕੀ ਹੈ, ਸਿੱਖਿਆ ਕੀ ਹੈ। ਕਦੋਂ ਕੀਤੀ ਜਾਂਦੀ ਹੈ ਫਾਰਮੈਟਿਵ ਅਸੈਸਮੈਂਟ? ਜਦੋਂ ਆਪਾਂ ਕੋਈ ਲੈਸਨ ਪੜ੍ਹਾ ਰਹੇ ਹਾਂ ਜਾਂ ਫਿਰ ਪੜ੍ਹਾ ਚੁੱਕੇ ਹਾਂ, ਕੋਈ ਪਾਠ ਕਰਾਉਣ ਤੋਂ ਬਾਅਦ ਜਾਂ ਫਿਰ ਕੋਈ ਪਾਠ ਅਜੇ ਆਪਾਂ ਪੜ੍ਹਾ ਵੀ ਰਹੇ ਹਾਂ, ਉਸ ਦੌਰਾਨ ਜਾਂ ਫਿਰ ਡਿਊਰਿੰਗ ਲੈਸਨਸ ਆਪਾਂ ਕਰਦੇ ਹਾਂ ਫਾਰਮੈਟਿਵ ਅਸੈਸਮੈਂਟ। ਪਰ ਸਮੈਟਿਵ ਅਸੈਸਮੈਂਟ ਆਪਾਂ ਕਰਦੇ ਹੈਗੇ ਹਾਂ ਕਿਸੇ ਯੂਨਿਟ ਦੇ ਐਂਡ ਤੇ ਜਾਂ ਫਿਰ ਕਿਸੇ ਟਰਮ ਦੇ ਐਂਡ ਤੇ ਜਾਂ ਫਿਰ ਕੋਰਸ ਦੇ ਐਂਡ ਤੇ ਆਪਾਂ ਸਮੈਟਿਵ ਅਸੈਸਮੈਂਟ ਕਰਦੇ ਹਾਂ। ਕਦੋਂ ਕਰਦੇ ਹਾਂ? ਆਫਨ, how often? ਮਤਲਬ ਫਾਰਮੈਟਿਵ ਅਸੈਸਮੈਂਟ ਤਾਂ ਤੁਸੀਂ ਰੈਗੂਲਰਲੀ ਕਰਦੇ ਰਹਿੰਦੇ ਹੋ, ਜਿਵੇਂ CCE ਹੋ ਗਿਆ ਨਾ, ਆਪਾਂ ਰੈਗੂਲਰਲੀ ਕਰਦੇ ਰਹਿੰਦੇ ਹਾਂ। ਪਰ ਆਪਾਂ ਸਮੈਟਿਵ ਅਸੈਸਮੈਂਟ ਦੇਖੋ once or a few times, ਮਤਲਬ ਇਹ ਬਹੁਤ ਘੱਟ ਵਾਰ ਕਰਦੇ ਹਾਂ ਆਪਾਂ ਸਮੈਟਿਵ ਅਸੈਸਮੈਂਟ। ਜਿਵੇਂ 6 ਮਹੀਨੇ ਬਾਅਦ ਪ੍ਰੀਖਿਆਵਾਂ ਲੈ ਲਈਆਂ ਤੁਸੀਂ ਜਾਂ ਫਿਰ ਸਾਲ ਬਾਅਦ ਪ੍ਰੀਖਿਆਵਾਂ ਲੈ ਲਈਆਂ, ਜਿਹਨੂੰ ਫਾਈਨਲ ਪ੍ਰੀਖਿਆ ਕਹਿੰਦੇ ਆ। ਫੀਡਬੈਕ ਦੀ ਜੇਕਰ ਗੱਲ ਕਰਦੇ ਹਾਂ, ਫਾਰਮੈਟਿਵ ਅਸੈਸਮੈਂਟ ਦੇ ਵਿੱਚ ਆਪਾਂ ਜਿਹੜਾ ਫੀਡਬੈਕ ਦੇਣਾ ਹੁੰਦਾ ਕੁਇਕ ਦੇਣਾ ਹੁੰਦਾ, ਜਿਹਦੇ ਨਾਲ ਬੱਚਿਆਂ ਦੀ ਮਦਦ ਹੋ ਸਕੇ ਤੇ ਬੱਚੇ ਆਪਦੇ ਆਪ 'ਚ ਇੰਪਰੂਵਮੈਂਟ ਕਰਕੇ ਸਮੈਟਿਵ ਦੇ ਵਿੱਚ, ਸਮੈਟਿਵ ਪ੍ਰੀਖਿਆਵਾਂ ਦੇ ਵਿੱਚ ਵਧੀਆ ਕਰ ਸਕਣ। ਤੇ ਸਮੈਟਿਵ ਅਸੈਸਮੈਂਟ ਦੇ ਵਿੱਚ ਫੀਡਬੈਕ ਦੀ ਗੱਲ ਕਰਨੀ ਆ, ਇਹਦੇ ਵਿੱਚ ਸਮਰੀ ਆਫ ਪਰਫਾਰਮੈਂਸ ਵੇਖਦੇ ਹਾਂ ਤੇ ਇਹਦੇ ਵਿੱਚ ਕੋਈ ਆਪਾਂ ਜ਼ਿਆਦਾ ਫੀਡਬੈਕ ਦਿੰਦੇ ਨਹੀਂ ਬੱਚਿਆਂ ਨੂੰ। ਐਗਜ਼ਾਮਪਲ ਦੀ ਇਹਨਾਂ ਨੇ ਗੱਲ ਕੀਤੀ ਹੈ ਫਾਰਮੈਟਿਵ ਅਸੈਸਮੈਂਟ ਦੀ ਕਿ ਜਿਵੇਂ ਕਿ ਸ਼ਾਰਟ ਕੁਇਜ਼ਸ ਹੋ ਸਕਦੀਆਂ ਨੇ, ਕਲਾਸ ਐਕਟੀਵਿਟੀਜ਼ ਹੋ ਸਕਦੀਆਂ ਨੇ ਤੇ ਡਰਾਫਟ ਹੋ ਸਕਦਾ ਆ। ਤੇ ਸਮੈਟਿਵ ਅਸੈਸਮੈਂਟ ਦੀ ਗੱਲ ਕਰਦੇ ਹਾਂ, ਜਿਵੇਂ ਫਾਈਨਲ ਐਗਜ਼ਾਮ ਹੋ ਗਏ, ਵੱਡੇ ਪ੍ਰੋਜੈਕਟ ਹੋ ਗਏ, ਐਂਡ ਆਫ ਟਰਮ ਟੈਸਟ ਹੋ ਗਏ। ਸੋ ਇਹਨਾਂ ਨੂੰ ਤੁਸੀਂ ਕਹਿੰਦੇ ਕੀ ਹੋ? ਸਮੈਟਿਵ ਅਸੈਸਮੈਂਟ। ਐਂਡ ਇਹਦੇ ਵਿੱਚ ਤੁਸੀਂ ਦੇਖੋ classroom, group work, assignment, classroom discussion, ਇਹ ਤਿੰਨੇ ਚੀਜ਼ਾਂ ਆ ਗਈਆਂ ਨਾ। ਦੇਖੋ, ਜੇਕਰ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓਗੇ ਤੇ ਆਪਸ਼ਨਾਂ ਦੇ ਵਿੱਚ ਫਾਰਮੈਟਿਵ ਅਸੈਸਮੈਂਟ ਦੀ ਐਗਜ਼ਾਮਪਲਾਂ ਤੋਂ ਹੀ ਤੁਹਾਡਾ ਸਹੀ ਜਵਾਬ ਸੋਲਵ ਹੋ ਗਿਆ ਸੀਗਾ। ਆਪਸ਼ਨ ਨੰਬਰ ਇੱਥੇ ਤੁਸੀਂ ਡੀ ਨੂੰ ਲਗਾਇਆ ਸੀ ਸਹੀ। ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਇੱਥੇ ਕੀ ਪੁੱਛਿਆ ਜਾ ਰਿਹਾ? ਅਫੈਕਟਿਵ ਡੋਮੇਨ ਦੀ ਗੱਲ ਕੀਤੀ ਜਾ ਰਹੀ ਆ। Which of the following is the most appropriate form of assessing the affective domain of the student? ਹੇਠਾਂ ਦਿੱਤਿਆਂ ਵਿੱਚੋਂ ਵਿਦਿਆਰਥੀਆਂ ਦੀ ਪ੍ਰਭਾਵਸ਼ਾਲੀ ਖੇਤਰ ਦਾ ਮੁਲਾਂਕਣ ਕਰਨ ਦਾ ਸਭ ਤੋਂ ਢੁਕਵਾਂ ਰੂਪ ਕਿਹੜਾ ਹੈ? ਇੰਟਰਵਿਊ, ਆਬਜ਼ਰਵੇਸ਼ਨ ਨਿਰੀਖਣ, ਕੁਐਸਚਨੇਅਰ ਪ੍ਰਸ਼ਨਾਵਲੀ, ਰਿਟਨ ਟੈਸਟ ਲਿਖਿਤ ਪ੍ਰੀਖਿਆ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੋਏਗਾ ਜੀ, ਉਹ ਕੀ ਹੋਏਗਾ ਜੀ? ਅਫੈਕਟਿਵ ਡੋਮੇਨ ਦੀ ਜੇਕਰ ਆਪਾਂ ਗੱਲ ਕਰੀਏ ਐਂਡ ਇਹਦੇ ਵਿੱਚ ਆਪਾਂ ਬੱਚਿਆਂ ਦੇ ਇਮੋਸ਼ਨਸ ਦੀ ਵੀ ਗੱਲ ਕਰਦੇ ਹਾਂ। ਸੋ ਉਹਨਾਂ ਚੀਜ਼ਾਂ ਨੂੰ ਤੁਸੀਂ ਕੀ ਇੰਟਰਵਿਊ ਦੀ ਮਦਦ ਨਾਲ ਲੈ ਸਕਦੇ ਹੋ? ਹੋ ਸਕਦਾ ਕਿ ਇੰਟਰਵਿਊ ਦੇ ਵਿੱਚ ਬੰਦਾ ਆਪਦੇ ਆਪ ਨੂੰ ਉਹ ਵਿਖਾਉਣਾ ਚਾਹਵੇ ਜੋ ਹੈ ਹੀ ਨਹੀਂ, ਜਾਂ ਫਿਰ ਆਪਦੇ ਇਮੋਸ਼ਨਸ ਸ਼ੋ ਹੀ ਨਾ ਕਰੇ। ਕੁਐਸਚਨੇਅਰ ਦੀ ਜਿਹੜੀ ਪ੍ਰਸ਼ਨਾਵਲੀ ਦੀ ਜਿਹੜੀ ਲਿਸਟ ਹੁੰਦੀ ਹੈ, ਉਹਦੇ ਵਿੱਚ ਵੀ ਤੁਸੀਂ ਬੱਚੇ ਦੇ ਇਮੋਸ਼ਨਸ ਨੂੰ ਚੈੱਕ ਨਹੀਂ ਕਰ ਸਕਦੇ, ਨਾ ਹੀ ਰਿਟਨ ਟੈਸਟ ਕਰ ਸਕਦੇ ਹੋ। ਬਟ ਜੇਕਰ ਤੁਸੀਂ ਦੂਰੋਂ ਹੀ ਬੱਚੇ ਨੂੰ ਆਬਜ਼ਰਵ ਕਰੋਗੇ ਤੇ ਸਾਰੀਆਂ ਚੀਜ਼ਾਂ ਨੂੰ ਆਬਜ਼ਰਵ ਕਰ ਸਕਦੇ ਹੋ, ਨਿਰੀਖਣ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਲਗਾ ਦਿਓ ਟਿਕ। ਤੇ ਚੱਲਦੇ ਹਾਂ ਅੱਜ ਦੇ ਸੈਕੰਡ ਲਾਸਟ ਪ੍ਰਸ਼ਨ ਦੇ ਉੱਤੇ। ਪ੍ਰਣਵ ਨਾਮ ਦਾ ਇੱਕ ਲੜਕਾ ਹੈਗਾ ਆ, ਐਨਰਜੀ ਨਾਲ ਓਵਰਲੋਡਡ, ਐਂ ਲੱਗਦਾ ਵੀ ਐਨਰਜੀ ਉਹਦੇ ਵਿੱਚ ਬਹੁਤ ਜ਼ਿਆਦਾ ਭਰੀ ਹੋਈ ਆ। ਉਹ ਕਰਦਾ ਕੀ ਆ? He bounces on his seat and frequently interrupt others. ਕਿ ਉਹ ਆਪਦੀ ਸੀਟ ਦੇ ਉੱਤੇ ਇੱਧਰ ਉੱਧਰ ਭੱਜਦਾ ਫਿਰਦਾ ਆ, ਦੂਜਿਆਂ ਨੂੰ ਤੰਗ ਕਰਦਾ ਆ। It is difficult for him to focus and listen to his teachers. ਉਹਦੇ ਲਈ ਬੜਾ ਮੁਸ਼ਕਿਲ ਕੰਮ ਹੈਗਾ ਕਿ ਆਪਦੇ ਟੀਚਰਸ ਨੂੰ ਸੁਣੇ। He is more likely to belong to which of the following categories? ਕੁਝ ਥੱਲੇ ਦਿੱਤੀਆਂ ਗਈਆਂ ਆਪਸ਼ਨਾਂ ਨੇ। ਇੱਕ ਬੱਚਾ ਆ ਵੀ ਆਪਦੀ ਸੀਟ ਤੇ ਨਹੀਂ ਟਿਕ ਕੇ ਬਹਿੰਦਾ, ਐਨਰਜੀ ਨਾਲ ਭਰਿਆ ਰਹਿੰਦਾ ਆ, ਭੱਜਦਾ ਹੁੰਦਾ ਆ ਇੱਧਰ ਉੱਧਰ ਤੇ ਬਾਕੀਆਂ ਨੂੰ ਤੰਗ ਕਰਦਾ ਆ, ਪਰੇਸ਼ਾਨ ਕਰਦਾ ਆ।
ਟੀਚਰਾਂ ਦੀ ਗੱਲ ਨਹੀਂ ਮੰਨਦਾ, ਤੇ ਮਤਲਬ ਉਹ ਕਿਹੜੀ ਕੈਟਾਗਰੀ ਵਿੱਚ ਆ ਸਕਦਾ ਆ? ਐਨ ਇਮੋਸ਼ਨਲੀ ਡਿਸਟਰਬਡ ਚਾਈਲਡ, ਕਿ ਭਾਵਨਾਤਮਕ ਤੌਰ ਤੇ ਬੇਚੈਨ ਇੱਕ ਬੱਚਾ, ਜਾਂ ਫਿਰ option number B attention deficit hyper activity disorder ADHD, ਜਾਂ ਫਿਰ ASD attention spectrum disorder, ਜਾਂ ਫਿਰ ਡਿਸਪ੍ਰੈਕਸੀਆ। ਸਹੀ ਜਵਾਬ ਦੀ ਗੱਲ ਕਰਾਂਗੇ ਜੀ, ਇਹ ਬੱਚੇ ਹੁੰਦੇ ਨੇ ਜੀ ADHD, attention deficit hyper activity disorder। ਇੱਕ ਥਾਂ ਤੇ ਟਿਕ ਕੇ ਨਹੀਂ ਬੈਠਦੇ, ਕਹਿਣਾ ਨਹੀਂ ਮੰਨਦੇ, ਐਨਰਜੀ ਨਾਲ ਭਰੇ ਹੁੰਦੇ ਆ। ਸੋ ਆਪਸ਼ਨ ਨੰਬਰ B ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਦੇ ਉੱਤੇ। ZPD ਤੋਂ ਰਿਲੇਟਡ ਇੱਕ ਪ੍ਰਸ਼ਨ ਹੈਗਾ ਆ। ZPD ਦਾ ਪੂਰਾ ਰੂਪ ਕੀ ਹੈਗਾ ਜੀ? Zone of proximal development, zone for proximal development, zone of proximal development, zone with proximal development, ਜਾਂ ਫਿਰ ਜ਼ੋਨ ਫॉर ਪ੍ਰੋਕਸੀਮੇਟ ਡਿਵੈਲਪਮੈਂਟ। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ, ਫੁੱਲ ਫਾਰਮ ਹੀ ਦੱਸ ਦਿਓ ZPD ਦੀ, zone of proximal development. Option number B ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਟੇਬਲ ਮੈਂ ਇਸ ਪ੍ਰਸ਼ਨ ਦਾ ਵੀ ਬਣਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਇੱਕ ਟੇਬਲ ਬੜਾ ਹੀ ਸੋਹਣਾ ਟੇਬਲ ਹੈ। ਲੈਵ ਵਾਈਗੋਟਸਕੀ ਨੇ ਵੈਸੇ ਇਹ ਤਿੰਨ ਟਰਮਸ ਦਿੱਤੀਆਂ ਸੀਗੀਆਂ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦੀ। ਪ੍ਰੋਕਸੀਮਲ ਡਿਵੈਲਪਮੈਂਟ ਤੋਂ ਬਾਅਦ ਉਹਨਾਂ ਨੇ ਸਕੈਫੋਲਡਿੰਗ ਦੀ ਗੱਲ ਕੀਤੀ ਹੈ, ਮੋਰ ਨੌਲੇਜੇਬਲ ਅਦਰ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ। ਇੱਥੇ ਕੁਝ ਡਿਸਕ੍ਰਿਪਸ਼ਨ ਲਿਖਿਆ ਹੋਇਆ, ਜਿਵੇਂ ਕਿ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦੇ ਵਿੱਚ ਗੱਲ ਕੀਤੀ ਹੈ ਕਿ ਜਿਹੜਾ ਇੱਕ ਲਰਨਰ ਹੈਗਾ ਆ, ਇੱਕ ਸਟੂਡੈਂਟ ਹੈਗਾ ਆ, ਉਹ ਖੁਦ ਕੀ ਕਰ ਸਕਦਾ ਆ ਤੇ ਕਿਸੇ ਦੀ ਮਦਦ ਦੇ ਨਾਲ ਕੀ ਕੁਝ ਕਰ ਸਕਦਾ ਆ, ਉਹਦੇ ਫਰਕ ਨੂੰ ਹੀ ਆਪਾਂ ਕੀ ਕਹਿੰਦੇ ਆ? ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਕਹਿੰਦੇ ਆ। ਸਕੈਫੋਲਡਿੰਗ ਤੁਸੀਂ ਕਹਿੰਦੇ ਹੋ ਜਿਹੜਾ ਕਿ ਟੈਂਪਰੇਰੀ ਸਪੋਰਟ ਦਿੱਤਾ ਜਾਵੇਗਾ ਉਸ ਕੰਮ ਨੂੰ ਕਰਨ ਦੇ ਲਈ ਪਹਿਲੀ ਆਪਸ਼ਨ ਦੇ ਵਿੱਚ, ਉਹਨੂੰ ਤੁਸੀਂ ਸਕੈਫੋਲਡਿੰਗ ਦਾ ਨਾਮ ਦਿੰਦੇ ਹੋ। ਮੋਰ ਨੌਲੇਜੇਬਲ ਅਦਰ, ਜਿਹੜਾ ਪਰਸਨ ਇਹ ਸਪੋਰਟ ਪ੍ਰੋਵਾਈਡ ਕਰ ਰਿਹਾ, ਉਹਨੂੰ ਮੋਰ ਨੌਲੇਜੇਬਲ ਅਦਰ ਕਿਹਾ ਜਾਂਦਾ ਆ। ਇੱਕ ਡਾਇਗਰਾਮ ਬਣੀ ਆ, ਬਹੁਤ ਸੋਹਣੀ ਡਾਇਗਰਾਮ ਆ। ਆਹ ਮੰਨ ਲਓ ਇੱਕ ਬੱਚਾ ਆ, ਬੱਚੇ ਦੀ ਮੈਂ ਇੱਕ ਛੋਟੀ ਜਿਹੀ ਡਾਇਗਰਾਮ ਬਣਾ ਦਿੰਦਾ ਆ। ਆਹ ਮੰਨ ਲਓ ਇੱਕ ਬੱਚਾ ਆ, ਇਹ ਬੱਚਾ ਆਹ ਵਾਲਾ ਜਿਹੜਾ ਗੋਲਾ ਦੇਖ ਰਹੇ ਹੋ, ਇਹ ਬੱਚਾ ਜਿਹੜਾ ਹੈਗਾ ਆ, ਮੰਨ ਲਓ ਕਿ ਬੱਚਾ ਕੀ ਕਰ ਸਕਦਾ ਆ? ਬੱਚਾ ਆਪਦੇ ਬੂਟਾਂ ਦੇ ਤਸਮੇ ਨੇ ਜੀ ਉਹ ਬੰਨ੍ਹ ਸਕਦਾ ਆ ਖੁਦ, ਪਰ ਬੱਚਾ ਸਾਈਕਲ ਨਹੀਂ ਚਲਾ ਸਕਦਾ। ਐਗਜ਼ਾਮਪਲਾਂ ਅਲੱਗ-ਅਲੱਗ ਨੇ, ਬਟ ਸਮਝਣ ਦੀ ਕੋਸ਼ਿਸ਼ ਕਰਿਓ। ਸੋ ਬੱਚਾ ਵੈਸੇ ਸਾਈਕਲ ਜੇ ਕਿਸੇ ਦੀ ਮਦਦ ਮਿਲੇ ਫਿਰ ਜ਼ਰੂਰ ਚਲਾਉਣਾ ਸਿੱਖ ਸਕਦਾ ਆ। ਸੋ ਆਹ ਜਿਹੜਾ ਤੁਸੀਂ ਵੱਡਾ ਗੋਲਾ ਦੇਖ ਰਹੇ ਹੋ, ਆਹ ਵੱਡਾ ਗੋਲਾ ਦੇਖ ਰਹੇ ਹੋ ਤੁਸੀਂ, ਬੱਚਾ ਕਿਸੇ ਦੀ ਮਦਦ ਦੇ ਨਾਲ ਆਹ ਕੰਮ ਕਰ ਸਕਦਾ ਆ। ਜੇਕਰ ਮਦਦ ਨਾ ਮਿਲੂਗੀ ਤੇ ਬੱਚਾ ਇੰਨਾ ਕੰਮ ਹੀ ਕਰ ਸਕਦਾ, ਬਟ ਜਦੋਂ ਮਦਦ ਮਿਲ ਗਈ ਤਾਂ ਜਿਹੜਾ ਵੱਡਾ ਗੋਲਾ ਬਣਿਆ ਹੋਇਆ ਇੰਨਾ ਕੰਮ ਕਰ ਸਕਦਾ ਆ। ਤੇ ਮਦਦ ਕਰ ਕੌਣ ਰਿਹਾ? ਟੀਚਰ, ਜਾਂ ਫਿਰ ਜਿਹਨੂੰ ਤੁਸੀਂ MKO ਮੋਰ ਨੌਲੇਜੇਬਲ ਅਦਰ ਕਹਿ ਰਹੇ ਹੋ। ਤੇ ZPD ਕੀ ਹੈ ਜੀ? ਜਿਹੜਾ ਬੱਚਾ ਆਪ ਕਰ ਸਕਦਾ ਆ ਤੇ ਜਿਹੜਾ ਬੱਚਾ ਕਿਸੇ ਦੀ ਮਦਦ ਦੇ ਨਾਲ ਕਰ ਸਕਦਾ ਆ, ਉਹਦੇ ਵਿਚਾਲੇ ਫਰਕ ਨੂੰ ਤੁਸੀਂ ZPD ਦਾ ਨਾਮ ਦਿੰਦੇ ਹੋ। ਐਂਡ ਡਾਇਗਰਾਮ ਤੁਹਾਡੇ ਲਈ ਬਹੁਤ ਸੋਹਣੀ ਬਣਾਈ ਹੋਈ ਹੈ, ਹੋਪ ਸੋ ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਆ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਇਸ ਕਰਕੇ ਜਿਹੜਾ ਬੈਲ ਆਈਕਨ ਹੋਏਗਾ ਜੀ ਉਹ ਵੀ ਪ੍ਰੈਸ ਕਰ ਦਿਓ, ਤਾਂ ਜੋ ਮੈਂ ਕੋਈ ਵੀ ਵੀਡੀਓ ਅਪਲੋਡ ਕਰਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਜਾਇਆ ਕਰੇਗਾ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.